ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ।
ਜਾਂ ਕੌਣ ਆਏ ਨੇ?
ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ। ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ। ਕੀ ਬਣਨਾ? ਡਾਕਟਰ ਬਣਨਾ।
ਬੇਟਾ, ਕੀ ਕਰਨਾ ਚਾਹ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ?
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਤੂੰ ਜੋ ਬਣਨਾ ਦੱਸ।
ਓਕੇ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਤੇ
ਇਕਾਗਰਦੀਪ ਕੌਰ।
ਅਕਾਗਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜਾਂ ਕੌਣ ਆਏ ਨੇ?
ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ। ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ। ਕੀ ਬਣਨਾ? ਡਾਕਟਰ ਬਣਨਾ।
ਬੇਟਾ, ਕੀ ਕਰਨਾ ਚਾਹ ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ?
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਹਾਂਜੀ ਸਰ, ਅੱਜ ਦੀ ਵਿਜ਼ਿਟ ਜਿਹੜੀ ਹੈਗੀ ਹੈ ਤੁਸੀਂ ਕਿਸ ਪਰਿਵਾਰ ਨਾਲ ਕੀਤੀ ਹੈ, ਕਿਉਂ ਕੀਤੀ ਹੈ ਔਰ ਕਿਸ ਤਰ੍ਹਾਂ ਪਤਾ ਤੁਹਾਨੂੰ ਲੱਗਾ ਸੀ ਕਿ ਅਹ, ਇਹਨਾਂ ਦਾ ਬੇਟਾ ਜਿਹੜਾ ਹੈਗਾ ਉਹ ਉੱਥੇ ਇਸ ਤਰ੍ਹਾਂ ਬਾਹਰ ਹੋ ਗਿਆ?
ਦੇਖੋ, ਅੱਜ ਆਪਾਂ tarn taran ਵਿੱਚ ਸੰਦੀਪ ਦੇ ਘਰ ਆਏ ਹਾਂ। ਉਹਦੇ ਫਾਦਰ ਸਾਹਿਬ ਨੇ, ਉਹਦੀ ਵਾਈਫ ਉਹਨਾਂ ਦੀ, ਉਹਦੀ ਬੇਟੀ ਹੈ ਛੋਟੀ ਜੀ, ਸਭ ਨੂੰ ਮਿਲੇ। ਅਸੀਂ ਦੁੱਖ ਸਾਂਝਾ ਕਰਨ ਆਏ ਉਹਨਾਂ ਨਾਲ ਕਿ ਬਹੁਤ ਵੱਡਾ ਭਾਣਾ ਵਰਤਿਆ ਇਹ ਔਰ ਬੜਾ ਦੁਖਦਾਈ ਘਟਨਾ ਸੀ। ਜਦੋਂ ਸਾਨੂੰ ਪਤਾ ਲੱਗਿਆ ਕਿ ਜੋਰਜੀਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ ਬਾਰਾਂ ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ, ਜਿਨ੍ਹਾਂ ਚੋਂ ਗਿਆਰਾਂ ਪੰਜਾਬ ਦੇ ਸੀ। ਤੋ ਫਿਰ ਸਰਕਾਰ ਨਾਲ ਵੀ ਅਸੀਂ ਟੱਚ ਵਿੱਚ ਰਹੇ ਹਾਂ ਕਿ ਉਹਦੀ ਡੈੱਡ ਬੋਡੀਆਂ ਇੱਥੇ ਮੰਗਾਈਆਂ ਜਾਣ। ਜਿਸ ਤਰ੍ਹਾਂ ਡੈੱਡ ਬੋਡੀਆਂ ਪਹਿਲਾਂ ਚਾਰ ਆਈਆਂ, ਫਿਰ ਤਿੰਨ ਆਈਆਂ, ਫਿਰ ਦੋ, ਇਸ ਤਰ੍ਹਾਂ ਆਈਆਂ। ਤਾਂ ਸਾਡੀ ਸਰਬੱਤ ਦੇ ਭਲਾ ਟੀਮ ਦੇ ਜਿਹੜੀ ਹੇਠ ਸਾਹਿਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ, ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ, ਸਾਡੀਆਂ ਸ਼ਵ ਵੈਨ ਹੋ ਗਈ ਜਾਂ ਐਂਬੂਲੈਂਸਿਸ ਲੈ ਕੇ, ਸਾਡੀ ਕੋਸ਼ਿਸ਼ ਇਹ ਸੀ ਕਿ ਘਰ ਘਰ ਜਿਹੜੀ ਅਸੀਂ ਉਹਨਾਂ ਦੀ ਡੈੱਡ ਬੋਡੀ ਪਹੁੰਚਾਈਏ। ਔਰ ਡੈੱਡ ਬੋਡੀਆਂ ਘਰੋਂ ਘਰ ਪਹੁੰਚਾਈਆਂ ਸਾਰੀਆਂ, ਚਾਹੇ ਉਹ ਪਟਿਆਲਾ ਸੀ, ਚਾਹੇ ਸੰਗਰੂਰ ਸੀ, ਚਾਹੇ ਮੋਗਾ ਸੀ, ਚਾਹੇ ਖੰਨਾ ਸੀਗਾ। ਸੋ ਉਸ ਪਾਸੇ ਪਹੁੰਚਾ ਕੇ ਨਾਲ ਹੀ ਸਾਡੀ ਟੀਮਾਂ ਗਈਆਂ ਜਿੱਥੇ ਸੰਸਕਾਰ ਕੀਤਾ ਗਿਆ ਅਤੇ ਉਹਦੇ ਦੁੱਖ 'ਚ ਸ਼ਾਮਲ ਹੋ ਕੇ ਮੇਨ ਚੀਜ਼ ਇਹ ਸੀ ਕਿ ਸਰਵੇ ਕੀਤਾ ਜਾਏ ਕਿ ਜਿਹੜਾ ਬੱਚਾ ਬਾਹਰ ਕਮਾਉਣ ਗਿਆ ਸੀ, ਆਫ ਕੋਰਸ ਇੰਨੇ ਉਹ ਅਮੀਰ ਤਾਂ ਹੈ ਨਹੀਂ ਸੀ, ਜੇ ਹੁੰਦੇ ਤਾਂ ਜਾਂਦੇ ਹੀ ਨਾ ਬਾਹਰ। ਅਤੇ ਸਾਰਾ ਜਾਇਜ਼ਾ ਲਿਆ ਗਿਆ। ਸੋ ਲੋੜ ਮੁਤਾਬਕ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਜਾਂ ਘਰ ਰਿਪੇਅਰ ਹੋਣ ਵਾਲੇ ਨੇ, ਜਿੱਦਾਂ ਅਸੀਂ ਹੁਣ ਇੱਥੇ ਖੜ੍ਹੇ ਹਾਂ ਦੇਖਿਆ ਇੱਥੇ ਰਹਿੰਦੀ ਹੈ ਫੈਮਿਲੀ, ਅਤੇ ਇਹਨੂੰ ਅਸੀਂ ਮੇਨਟੇਨੈਂਸ ਪੂਰੀ ਇਹਦੀ ਕਰਾਵਾਂਗੇ। ਤੇ ਚਾਰ ਪੰਜ ਘਰ ਨੇ ਸਾਰਿਆਂ 'ਚੋਂ ਜਿਹੜੇ ਕਿ ਕੁਝ ਬਣਨ ਵਾਲੇ ਨੇ, ਕੁਝ ਰਿਪੇਅਰ ਹੋਣ ਵਾਲੇ ਨੇ, ਉਹ ਸਾਰਾ ਟਰਸਟ ਕਰਾ ਕੇ ਦੇਗਾ। ਅਤੇ ਪੈਨਸ਼ਨ ਜਿਹੜੀ ਅਸੀਂ ਹਰ ਪਰਿਵਾਰ ਨੂੰ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਆ ਉਹ ਤਾਂ ਅਸੀਂ ਲਾ ਹੀ ਰਹੇ ਹਾਂ।
ਅਤੇ ਬੱਚੀਆਂ ਜਿੱਦਾਂ ਛੋਟੀਆਂ ਨੇ, ਜਿੱਦਾਂ ਹੁਣ ਆਹ ਬੱਚੀ ਦੇਖੀ ਸੱਤ ਸਾਲ ਦੀ ਹੈ, ਸਕੂਲ 'ਚ ਪੜ੍ਹ ਰਹੀ ਹੈ। ਜਦੋਂ ਵੀ ਲੋੜ ਪਏਗੀ ਟਰਸਟ ਹੈਲਪ ਪੂਰੀ ਕਰੇਗਾ। ਲੇਕਿਨ ਅੱਜ ਜਿਹੜਾ ਅਸੀਂ ਇਹਨਾਂ ਨੂੰ ਦੋ ਲੱਖ ਰੁਪਏ ਦੀ ਮੈਂ ਫਿਕਸ ਜਿਹੜੀ ਐਫ ਡੀ ਅਸੀਂ ਜਿਹੜੀ ਕਿ ਕਰਾਉਂਦੇ ਹਾਂ ਟਰਸਟ ਵੱਲੋਂ, ਸਾਡਾ ਇਹ ਸਕੀਮ ਹੈ ਸਾਡੀ ਇਹ। ਸੋ ਉਹ ਫਿਕਸ ਡਿਪੋਜ਼ਿਟ ਹੋਏਗਾ, ਜਦੋਂ ਬੱਚੇ ਵਿਆਹਣ ਦੇ ਲਾਇਕ ਹੋਏਗੀ ਅਤੇ ਉਦੋਂ ਤੱਕ ਇਹ ਪੈਸੇ ਜਿਹੜੇ ਚਾਰ ਪੰਜ ਗੁਣਾ ਹੋ ਜਾਂਦੇ ਨੇ। ਸੋ ਉਹ ਪੈਸਾ ਉਸ ਟਾਈਮ 'ਤੇ ਇਹਨਾਂ ਨੂੰ ਮਿਲੇਗਾ। ਬਸ ਅਸੀਂ ਸਿਰਫ ਦੁੱਖ ਸਾਂਝਾ ਹੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਬੱਚਾ ਚਲਾ ਗਿਆ ਉਹ ਵਾਪਸ ਅਸੀਂ ਲਿਆ ਨਹੀਂ ਸਕਦੇ। ਲੇਕਿਨ ਇਹ ਹੈ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹੁਣ ਪਰਿਵਾਰ ਨਾਲ ਖੜੀਏ, ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਹੈਗੀਆਂ ਅਸੀਂ ਕੋਸ਼ਿਸ਼ ਕਰਾਂਗੇ। ਸਾਡੀ ਟੀਮ ਇੱਥੇ ਪ੍ਰਧਾਨ ਜੀ ਹੈਗੇ ਨੇ ਇੱਥੇ ਤੁਹਾਡੇ tarn taran ਦੇ ਯੋਧਾ ਜੀ, ਅਤੇ ਸਾਰੀ ਟੀਮ ਜਿਹੜੀ ਸਾਡੀ ਹੈ ਇਹ ਇਹਨਾਂ ਨਾਲ ਖੜ੍ਹੀ ਹੈ ਪੂਰੀ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਅਗਰ ਪੰਜਾਬ ਦੇ ਵਿੱਚ ਹੀ ਅ, ਸਾਰਾ ਰੁਜ਼ਗਾਰ, ਸਾਰੀਆਂ ਨੌਕਰੀਆਂ ਅਗਰ ਮਿਲ ਜਾਣ ਤੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ?
ਦੇਖੋ, ਹੁਣ ਅਸੀਂ ਦੇਖ ਰਹੇ ਹਾਂ ਕੈਨੇਡਾ, ਦੇਖੋ ਕੀ ਕੁਛ ਹੋ ਰਿਹਾ। ਜਵਾਨ ਜਵਾਨ ਬੰਦੇ, ਹੁਣ ਪਿੱਛੇ ਦੇਖੋ ਬਾਈ ਤੇਈ ਸਾਲ ਦਾ ਮੁੰਡਾ ਉੱਥੇ ਖੜ੍ਹਾ ਸੀ, ਉਹਨੂੰ ਗੋਲੀ ਮਾਰਤੀ, ਉਹ ਮਰ ਗਿਆ। ਕੋਈ ਐਕਸੀਡੈਂਟ 'ਚ ਮਰ ਰਿਹਾ, ਕੋਈ ਸੁਸਾਈਡ ਕਰ ਰਿਹਾ ਉੱਥੇ। ਸੋ ਹਾਲਾਤ ਕਾਫੀ ਖਰਾਬ ਹੋ ਚੁੱਕੇ ਨੇ, ਕੈਨੇਡਾ ਦੇ ਵੀ ਖਰਾਬ ਨੇ, ਬਾਕੀ ਸਾਰੇ ਪਾਸੇ ਖਰਾਬ ਹੈ। ਸੋ ਇੱਥੇ ਅਗਰ ਜੋਬ ਮਿਲਦੇ ਬੱਚੇ ਜਾਣ ਹੀ ਕਿਉਂ? ਲੇਕਿਨ ਦੂਸਰੇ ਪਾਸੇ ਇਹ ਵੀ ਮੈਂ ਕਹਿੰਦਾ ਕਿ ਇੱਥੇ ਜੋਬਸ ਦੀ ਕਮੀ ਨਹੀਂ ਹੈਗੀ, ਬਹੁਤ ਜੋਬ ਹੈ ਇੱਥੇ, ਲੇਕਿਨ ਸਾਡੇ ਕੋਲ ਬੱਚੇ ਕਰਕੇ ਰਾਜੀ ਵੀ ਨਹੀਂ ਹੈ। ਅੱਜ ਮੈਂ ਆਪਣੀ ਗੱਲ ਕਰਾਂ ਟਰਸਟ ਦੀ, ਦੇਖੋ ਅਸੀਂ ਨੌ ਸੌ ਬੱਚੇ ਨੂੰ ਅਸੀਂ ਆਲਰੇਡੀ ਅਸੀਂ ਜੋਬ ਦਿੱਤੀ ਹੋਈ ਜਿਹੜੇ ਸੈਲਰੀ ਪੇਡ ਆ ਸਾਡੇ, ਅਤੇ ਹੁਣ ਸਾਨੂੰ ਘੱਟੋ ਘੱਟ ਸੌ ਬੱਚਾ ਹੋਰ ਚਾਹੀਦਾ, ਚਾਹੇ ਸਾਡੀਆਂ ਲੈਬੋਰਟਰੀਜ਼ ਚੱਲ ਰਹੀਆਂ, ਸਾਡੇ ਟੈਕਨੀਸ਼ੀਅਨ ਚਾਹੀਦੇ ਨੇ, ਅਕਾਊਂਟਸ ਡਿਪਾਰਟਮੈਂਟ ਦੇ ਬੰਦੇ ਚਾਹੀਦੇ ਨੇ, ਆਫਿਸ ਦੇ ਬੱਚੇ ਚਾਹੀਦੇ ਆ। ਲੇਕਿਨ ਇੰਨੀਆਂ ਅਸੀਂ ਐਡ ਦਿੰਦੇ ਹਾਂ, ਸਾਡੇ ਕੋਲ ਬੱਚੇ ਆਉਂਦੇ ਹੀ ਨਹੀਂ ਕੋਈ ਵੀ। ਸੋ ਜੋਬ ਦੀ ਕਮੀ ਨਹੀਂ, ਜੋਬ ਹੈਗੀ ਹੈ, ਲੇਕਿਨ ਸਾਡੇ ਕੋਲ ਬੱਚੇ ਹੀ ਹੈ ਨਹੀਂ ਕਿ ਜਿਹੜੇ ਜੋਬ ਕਰਨ। ਹਰ ਬੱਚੇ ਨੂੰ ਇਹ ਪਿਆ ਕਿ ਠੀਕ ਹੈ, ਜਿੰਨੀ ਮਾੜੀ ਮੋਟੀ ਜ਼ਮੀਨ ਵੇਚੋ ਜਾਂ ਪੈਸਾ ਕਰਜ਼ੇ ਚੱਕੋ, ਬਾਹਰ ਨਿਕਲ ਜਾਓ, ਬਾਹਰ ਪਤਾ ਨਹੀਂ ਕੀ ਪਿਆ। ਲੇਕਿਨ ਬਾਹਰ ਅਸੀਂ ਦੇਖ ਰਹੇ ਹਾਲਾਤ ਕੀ ਹੈ ਹੁਣ। ਅੱਜ ਜਿੰਨੇ ਬੱਚੇ ਉੱਥੇ ਡੈਥ ਹੋਈ, ਸਿਰਫ ਹਸਬੈਂਡ ਵਾਈਫ ਸੀ ਜਿਨ੍ਹਾਂ ਨੇ ਆਪਣਾ ਰੈਸਟੋਰੈਂਟ ਖੋਲ੍ਹਿਆ ਸੀ ਉੱਥੇ, ਉਹ ਠੀਕ ਠਾਕ ਸੀ ਘਰ ਉਹਨਾਂ ਦਾ। ਲੇਕਿਨ ਬਾਕੀ ਜਿਹੜੇ ਬੰਦੇ ਸਾਰੇ ਗਏ ਸੀ, ਸਾਰੇ ਹੀ ਇਸ ਤਰ੍ਹਾਂ ਪਿੰਡਾਂ ਦੇ ਗਰੀਬ ਬੱਚੇ ਗਏ ਸੀ, ਔਰ ਸਾਰਿਆਂ ਦੀਆਂ ਦੇਖੋ ਡੈੱਡ ਬੋਡੀਜ਼ ਆਈਆਂ, ਉਹ ਘਰ ਦੇ ਹਾਲਤ ਦੇਖਣ ਵਾਲੀਆਂ, ਮਤਲਬ ਕਿ ਰੋਣ ਆਉਂਦਾ ਜਾ ਕੇ ਦੇਖ ਕੇ ਕਿ ਕਿਸੇ ਦਾ ਇੱਕ ਬੱਚਾ ਸੀ, ਉਹ ਬੱਚਾ ਪੂਰਾ ਹੋ ਗਿਆ। ਸੋ ਬੜੀ ਦੁਖਦਾਈ ਘਟਨਾ ਹੋਈ ਹੈ, ਪਰ ਚਲੋ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨਾਲ ਹੁਣ ਖੜ੍ਹ ਕੇ ਅਤੇ ਜੋ ਅਸੀਂ ਹੈਲਪ ਕਰ ਸਕੀਏ ਉਹਨਾਂ ਦੀ ਹੈਲਪ ਕਰੀਏ ਆਪਾਂ।
ਕੀ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਖਾਸ ਕਰਕੇ ਉਹਨਾਂ ਨੌਜਵਾਨਾਂ ਵਾਸਤੇ ਔਰ ਉਨ- ਖਾਸ ਕਰਕੇ ਮਾਪਿਆਂ ਵਾਸਤੇ ਵੀ?
ਦੇਖੋ, ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਬੱਚਿਆਂ ਨੂੰ ਜੇ ਬਾਹਰ ਤੁਸੀਂ ਭੇਜਣਾ ਨਾ ਤਾਂ ਲੇਬਰ 'ਚ ਨਾ ਭੇਜੋ ਉਹਨਾਂ ਨੂੰ, ਕਿਸੇ ਟ੍ਰੇਡ 'ਚ ਭੇਜੋ, ਸਕਿੱਲ 'ਚ ਭੇਜੋ ਕਿਤੇ ਨਾ। ਇੱਥੇ ਕੀ ਫਰਕ ਪੈਂਦਾ, ਛੇ ਛੇ ਮਹੀਨੇ ਜਾਂ ਸਾਲ ਸਾਲ ਦੇ ਕੋਰਸਿਸ ਕਰਾ ਲਓ ਉਹਨਾਂ ਨੂੰ। ਅੱਜ ਦੁਬਈ ਦੀ ਗੱਲ ਮੈਂ ਕਰਾਂ, ਮੈਂ ਮੈਂ ਦੁਬਈ 'ਚ ਹਾਂ ਅਤੇ ਉੱਥੇ ਅੱਜ ਇੰਨੀ ਡਿਮਾਂਡ ਹੈ ਜਿਹੜੇ ਸਕਿੱਲ ਦੀ, ਪਰ ਸਾਨੂੰ ਸਕਿੱਲਡ ਬੰਦੇ ਨਹੀਂ ਮਿਲਦੇ ਕੋਈ ਵੀ। ਕਾਰਪੈਂਟਰ ਹੈ, ਮੈਸਨ ਹੈ, ਪਲੰਬਰ ਹੈ, ਇਲੈਕਟ੍ਰੀਸ਼ਨ ਨੇ, ਸਟੀਲ ਫਿਕਸਰ ਹੈ, ਸਾਰੀਆਂ ਹੈਗੀਆਂ ਟ੍ਰੇਡਾਂ, ਔਰ ਕੁਛ ਵੀ ਨਹੀਂ ਕੰਮ ਹੈਗਾ। ਅਗਰ ਬੰਦਾ ਕਰਨਾ ਚਾਹੇ ਤਾਂ ਛੇ ਅੱਠ ਮਹੀਨੇ ਸਾਲ ਦੇ ਵਿੱਚ ਬੱਚਾ ਟ੍ਰੇਨਡ ਹੋ ਜਾਂਦਾ ਹੈ। ਮੈਂ ਆਪਣੀ ਗੱਲ ਕਰਾਂ, ਮੈਂ ਖੁਦ I T I ਕੀਤੀ ਹੋਈ ਔਰ ਮੈਂ ਵੀ ਇੰਜਨ ਮਕੈਨਿਕ ਸੀਗਾ। ਇੱਥੋਂ ਹੀ ਕਰਕੇ ਅਸੀਂ ਤੇ ਕਿਤੇ ਕਿਤੇ ਪਹੁੰਚੇ ਹਾਂ ਅਸੀਂ, ਲੇਕਿਨ ਸਾਡੇ ਹੱਥ 'ਚ ਹੁਨਰ ਸੀਗਾ। ਜਦੋਂ ਹੁਨਰ ਬੰਦੇ ਦੇ ਹੱਥ 'ਚ ਆ ਜਾਏਗਾ ਨਾ ਤਾਂ ਫਿਰ ਉਹ ਬੰਦਾ ਭੁੱਖਾ ਨਹੀਂ ਮਰਦਾ। ਜੋ ਸਾਡੀਆਂ ਉੱਥੇ ਜਿਹੜੀ ਹੁਣ ਦੇਖੋ ਤਿੰਨ ਸੌ ਤੇ ਮੇਰੇ ਖਿਆਲ ਤਿੰਨ ਸੌ ਬਾਨਵੇਂ ਦੇ ਕਰੀਬ ਅਸੀਂ ਡੈੱਡ ਬੋਡੀਆਂ ਲਿਆ ਚੁੱਕੇ ਹਾਂ।
ਦੁਬਈ ਦੇ ਵਿੱਚੋਂ ਹੀ। ਔਰ ਕਿਹੜੇ ਬੱਚੇ ਨੇ ਜਿਹੜੇ ਬਿਲਕੁਲ ਗਰੀਬ ਪਿੰਡਾਂ ਦੇ ਬੱਚੇ ਨੇ, ਜਿਹੜੇ ਚਲੇ ਗਏ ਕਰਜ਼ਾ ਚੱਕ ਕੇ, ਉੱਥੇ ਜਾ ਕੇ ਪੈਸੇ ਨਹੀਂ ਕਮਾ ਸਕੇ, ਏਜੰਟਾਂ ਦੇ ਚੱਕੇ ਆ ਗਏ ਅਤੇ ਕਈਆਂ ਨੇ ਸੁਸਾਈਡ ਕਰ ਲਿਆ, ਕੋਈ ਐਕਸੀਡੈਂਟ 'ਚ ਮਰ ਗਿਆ, ਕੋਈ ਬਿਮਾਰੀ ਨਾਲ ਮਰ ਗਿਆ, ਕਿਉਂਕਿ ਕੰਮ ਇੱਥੇ ਉਹਨਾਂ ਨੇ ਕੀਤੇ ਨਹੀਂ ਸੀ, ਉੱਥੇ ਜਾ ਕੇ ਕੰਮ ਕਰਨਾ ਪੈਂਦਾ ਜਾ ਕੇ। ਅਤੇ ਵਾਪਸ ਤਾਂ ਨਹੀਂ ਆਉਂਦੇ ਕਿ ਕਰਜ਼ੇ ਚੱਕੇ ਹੋਏ ਨੇ। ਜਿੰਨਾ ਕਰਜ਼ਾ ਚੱਕਿਆ ਉਹ ਤਾਂ ਇੰਟਰਸਟ ਪੈ ਪੈ ਕੇ ਉਹ ਦੋ ਦੋ ਤਿੰਨ ਤਿੰਨ ਗੁਣਾ ਹੋ ਗਿਆ, ਉਹ ਲੈ ਹੀ ਨਹੀਂ ਸਕਦਾ ਕਦੇ ਵੀ। ਬੱਚਾ ਇਹ ਸੋਚਦਾ ਕਿ ਮੈਂ ਕਮਾ ਤਾਂ ਬਹੁਤ ਘੱਟ ਰਿਹਾ ਅਤੇ ਕਰਜ਼ਾ ਕਿੱਦਾਂ ਲਾਵਾਂਗਾ, ਇਸ ਕਰਕੇ ਉਹ ਸੁਸਾਈਡ ਕਰ ਲੈਂਦੇ ਨੇ ਬੱਚੇ। ਸੋ ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਨਾ ਭੇਜੋ। ਸਪੈਸ਼ਲੀ ਮੈਂ ਲੜਕੀਆਂ ਦੀ ਗੱਲ ਕਰਾਂਗਾ। ਦੇਖੋ, ਇਸ ਏਰੀਏ ਦੀਆਂ ਘੱਟੋ ਘੱਟ ਨਹੀਂ ਤਾਂ ਇੱਕ ਹਜ਼ਾਰ ਤੋਂ ਉੱਤੇ ਲੜਕੀ ਫਸੀ ਹੋਈ ਹੈ ਜਿਹੜੀ ਬਾਹਰ, ਔਰ ਉਹ ਲੜਕੀਆਂ ਸਾਰੀਆਂ ਜਿਹੜੀਆਂ ਅੱਛੀਆਂ ਪੜ੍ਹੀਆਂ ਲਿਖੀਆਂ ਵੀ ਨੇ, ਪੇਰੈਂਟਸ ਲਾਲਚ ਵਿੱਚ ਆ ਕੇ ਲੜਕੀਆਂ ਨੂੰ ਭੇਜ ਦਿੰਦੇ ਨੇ, ਉੱਥੇ ਉਹ ਲੜਕੀਆਂ ਆਪਣੀਆਂ ਖਰਾਬ ਹੋ ਰਹੀਆਂ ਨੇ ਜਾ ਕੇ ਉੱਥੇ। ਸੋ ਇਸ ਤਰ੍ਹਾਂ ਦਾ ਕੰਮ ਨਾ ਕਰੋ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਮੈਂ ਬਲਵੰਤ ਸਿੰਘ, ਮੇਰਾ ਬੇਟਾ ਦੋ ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ। ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ ਟਰਸਟ ਚੈਰੀਟੇਬਲ ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ। ਮੈਂ ਤਹਿ ਦਿਲੋਂ ਸਰਬੱਤ ਟੈਰੀ ਚੈਰੀਟੇਬਲ ਟਰਸਟ ਭਲਾ ਅਤੇ ਓਬਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਵੀ ਘਰ ਦੀ ਹਾਲਤ ਵੇਖ ਕੇ, ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ, ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ।
ਭਾਜੀ ਤੁਹਾਡੇ ਦੀ ਡੈਡ ਕਿੰਨਾ ਇਹਨਾਂ ਵੱਲੋਂ ਮੰਗਾਈ ਹੈ?
ਇਹ ਬੇਟਾ, ਇਹ ਮੇਰੇ ਬੇਟੇ ਦੀ ਜਿਹੜੀ ਆ ਡੈੱਡ ਬੋਡੀ ਆ, ਸਰਬੱਤ ਖਾਲਸਾ ਟਰਸਟ ਚੈਰੀਟੇਬਲ ਓਬਰਾਏ ਸਾਹਿਬ ਦੇ ਸਦਕਾ ਅਸੀਂ ਲੈ ਸਕੇ। ਅਸੀਂ ਤੇ ਗਰੀਬ ਪਰਿਵਾਰ ਹੀ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ। ਅਸੀਂ ਕਿਸੇ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮੰਗਾ ਨਹੀਂ ਸਕਦੇ। ਓਬਰਾਏ ਸਾਹਿਬ ਦੇ ਸਦਕਾ ਜੋ ਇਹਨਾਂ ਨੇ ਉਪਰਾਲਾ ਟਰਸਟ ਨੇ ਕੀਤਾ, ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ।
ਕੋਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ, ਮਤਲਬ ਇਹਨਾਂ ਤੋਂ ਸਿਵਾਏ?
ਕੋਈ ਸਾਡੇ ਇੱਥੋਂ ਤੱਕ ਐਮ ਸੀ ਤੱਕ ਵੀ ਕੋਈ ਸਾਡੇ ਘਰ ਦੇ ਵਿੱਚ ਨਹੀਂ ਆਇਆ, ਨਾ ਕੋਈ ਸਰਕਾਰੀ ਅਧਿਕਾਰੀ, ਕੋਈ ਸਿਆਸੀ ਪਾਰਟੀ ਦਾ ਲੀਡਰ ਸਾਡੇ ਘਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ।
ਮੇਰੇ ਹਸਬੈਂਡ ਆ ਦੋ ਸਾਲ ਪਹਿਲਾਂ ਗਏ ਹੋਏ ਸੀ, ਦੁਬਈ ਗਏ ਸੀ। ਦੁਬਈ ਤੋਂ ਅੱਗੇ ਉਹਨਾਂ ਨੂੰ I D ਵਗੈਰਾ ਬਣਾ ਕੇ ਉਹ ਜੋਰਜੀਆ ਨੂੰ ਚਲੇ ਗਏ ਅਤੇ ਜੋਰਜੀਆ ਉੱਥੇ ਗਏ, ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਅਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ, ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ਼ ਦਾ ਕੋਈ ਤੂਫਾਨ ਆਇਆ ਉੱਥੇ। ਤੂਫਾਨ ਆਉਣ ਕਰਕੇ ਉਹਨਾਂ ਦਾ ਸੌ ਲਾਈਟ ਬੰਦ ਹੋ ਗਈ ਅਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ। ਜਨਰੇਟਰ ਅੰਦਰ ਲਾਉਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ, ਜਿਹੜੇ ਕਿ ਸਾਰੇ ਜਣੇ ਸੁੱਤੇ ਦੇ ਸੁੱਤੇ ਹੀ ਰਹਿ ਗਏ, ਬਾਰਾਂ ਜਾਣੇ। ਹਾਂਜੀ।
ਔਰ ਅ, ਉਸ ਤੋਂ ਬਾਅਦ ਇੱਕ ਤੁਹਾਡੀ ਅਪੀਲ ਸੀ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਲਿਆਂਦੀ ਜਾਵੇ, ਉਹ ਕਿਹਨਾਂ ਵੱਲੋਂ ਲਿਆਈ ਗਈ ਹੈ?
ਹਾਂਜੀ ਹਾਂਜੀ।
ਔਰ ਅੱਜ ਅ, ਜਿਨ੍ਹਾਂ ਨੇ ਡੈੱਡ ਬੋਡੀ ਲਿਆਂਦੀ ਵੀ ਸੀ, ਉਹ ਉਹਨਾਂ ਦੇ ਜੋ ਫਾਊਂਡਰ ਨੇ ਉਹ ਵੀ ਆਏ ਨੇ ਅ, ਓਬਰਾਏ ਸਾਹਿਬ ਵੀ।
ਹਾਂਜੀ, ਸਾਡੀ ਟੀ ਟੀਮ ਸਰਬੱਤ ਭਲਾ ਵਾਲੀ ਟੀਮ ਨੇ ਸ ਮਤਲਬ ਕਿ ਸਾਡੇ ਹਸਬੈਂਡ ਨੂੰ ਮੰਗਵਾਇਆ ਉੱਧਰੋਂ ਮੇਰੇ ਨੂੰ, ਅਤੇ ਇਹਨਾਂ ਰਾਹੀਂ ਸਾਡਾ ਸਾਰਾ ਹੀ ਕੰਮ ਹੋਇਆ ਸੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਵਾਲਿਆਂ ਦੇ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ। ਇਹ ਟਰਸਟ ਵਾਲਿਆਂ ਨੇ ਬਣਾਇਆ ਅਤੇ ਓਬਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਤੁਹਾਡੇ ਘਰ ਆਏ ਆ, ਉਹਨਾਂ ਨੇ ਕੀ ਕੁਝ ਤੁਹਾਨੂੰ ਅਹ, ਸਹਿਯੋਗ ਦੇਣ ਦਾ ਜਿਹੜਾ ਵਾਅਦਾ ਕੀਤਾ ਹੈ?
ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ ਪੰਜ ਹਜ਼ਾਰ ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ।
ਔਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਅਗਰ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਸਰਕਾਰਾਂ ਨੂੰ ਵੀ ਇਸ ਵਾਸਤੇ ਜਿਹੜਾ ਹੈਗਾ ਆਉਣਾ ਚਾਹੀਦਾ? ਤੁਹਾਡੇ ਕੋਲ ਕੋਈ ਆਇਆ?
ਨਹੀਂ, ਸਾਡੇ ਕੋਲ ਕੋਈ ਸਰਕਾਰ ਨਹੀਂ ਆਈ, ਕੋਈ ਐਮ ਸੀ, ਕੋਈ ਲੀਡਰ, ਕੋਈ ਸਾਡੇ ਘਰੇ ਨਹੀਂ ਆਇਆ। ਸਿਰਫ ਸਰਬੱਤ ਭਲਾ ਵਾਲੀ ਟੀਮ ਹੀ ਸਾਡੇ ਘਰੇ ਆਈ ਹੈ।
ਕੀ ਅਪੀਲ ਕਰੋਗੇ ਤੁਸੀਂ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਹਸਬੰਡ ਇਸ ਤਰ੍ਹਾਂ ਹੋ ਗਏ, ਕਿਸੇ ਦਾ ਹੋਰ ਨਾ ਹੋਵੇ?
ਬਿਲਕੁਲ, ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ, ਕਿਸੇ ਹੋਰ ਨਾਲ ਨਾ ਆਵੇ, ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕੇ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਜੋਬ ਦੇਣ ਵਧੀਆ, ਬਾਹਰ ਨਾ ਜਾਣਾ ਪਵੇ। ਜੇ ਉਹ ਅੱਜ ਮੇਰੀ ਬੇਟੀ ਅਤੇ ਮੇਰੇ ਨਾਲ ਹੋਇਆ ਅਤੇ ਕਿਸੇ ਹੋਰ ਨਾਲ ਨਾ ਹੋਵੇ।